ਹੋਲਗੜ੍ਹ ਕਿਲੇ ਵਿੱਚ ਨਾ ਸਤਿਗੁਰੂ ਜੀ ਇੱਕ ਟਿੱਬੀ ਤੇ ਇੱਕ ਜਥੇ ਨੂੰ ਕਾਬਜ ਕਰਦੇ, ਦੂਸਰੇ ਜਥੇ ਨੂੰ ਨੀਚੇ ਰੱਖ ਕੇ ਉਹਨੂੰ ਕਾਬਜ ਹੋਣ ਲਈ ਕਹਿੰਦੇ। ਉਹਨੂੰ ਹੱਲਾ ਬੋਲਣਾ ਕਹਿੰਦੇ ਵੀ ਹੱਲਾ ਬੋਲਣਾ ਉਸ ਤੇ। ਉਹ ਹੱਲਾ ਬੋਲਣ ਨੂੰ ਹੀ ਹੋਲਾ ਮਹੱਲਾ ਕਿਹਾ ਜਾਂਦਾ।
Okay.
From Japan.
Yeah.
Waving the hand.
<laughs> Welcome again. ਅੱਜ ਹੈ ਜੀ 12th March. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਰਾਤ ਨੂੰ ਮੈਂ ਵੀਡੀਓ ਐਡਿਟ ਨਹੀਂ ਕਰ ਪਾਇਆ ਐਂਡ <laughs> ਮੈਂ ਫਿਰ ਤੋਂ ਬਲੌਗ ਜਿਹੜਾ ਉਹ ਕੰਟੀਨਿਊ ਕਰਤਾ 12th March ਤੋਂ। ਤੇ ਪਿਛਲੀ ਵੀਡੀਓ ਤੁਸੀਂ ਦੇਖੀ ਨਾ, ਪਲੀਜ਼ ਜੇਕਰ ਜਿਨ੍ਹਾਂ ਨੇ ਪਿਛਲੀ ਵੀਡੀਓ ਮੈਂ ਸਾਰੀਆਂ ਅਪਲੋਡ ਕਰਤੀਆਂ, ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਹਲੇ ਤੱਕ ਤਾਂ ਪਲੀਜ਼ ਵੀਡੀਓ ਜਾ ਕੇ ਦੇਖੋ। ਐਂਡ ਅੱਜ 12th March and crowd ਜਿਹੜਾ ਉਹ ਪਹਿਲੇ ਨਾਲੋਂ ਵੱਧ ਗਿਆ। ਹੁਣ ਜਿੱਦਾਂ ਇਹਦਾ ਮਤਲਬ ਬੜੇ ਕਰੀਬ ਆ ਰਹੇ ਨੇ ਹੋਲੇ, ਜਿੱਦਾਂ 13, 14, 15 ਨੂੰ ਹੈ, ਜਿਹੜਾ 14, 15 ਨੂੰ ਤਾਂ ਉਹ ਤਾਂ ਤੁਸੀਂ ਜਿਹੜੇ ਵੀਰ ਆਉਂਦੇ ਰੈਗੂਲਰ ਨੂੰ ਪਤਾ ਕਿੰਨਾ ਕੁ ਜ਼ਿਆਦਾ ਕਰਾਊਡ ਹੁੰਦਾ। ਤੇ ਅੱਜ ਤਾਂ ਪਹਿਲੇ ਦੇ ਨਾਲੋਂ ਜ਼ਿਆਦਾ ਹੈ। ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਜੀ। ਇਹ ਤਖਤ ਸਾਹਿਬ ਦੀ ਇੱਕਦਮ ਬੈਕ ਸਾਈਡ ਤੇ ਲੰਗਰ ਲੱਗੇ ਹੋਏ ਹੈ, ਉੱਥੇ ਪ੍ਰਸ਼ਾਦੇ ਵੰਡ ਰਹੇ ਨੇ ਤੇ ਉੱਥੇ ਦਾਲ ਸਬਜ਼ੀ ਤਿਆਰ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਬੜੇ ਪਿਆਰੇ ਬਚਨ ਹਨ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ, ਨਹਿ ਲਾਗੇ ਦਾਗਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਤੇ ਅਪਾਰ ਬਖਸ਼ਿਸ਼, ਰਹਿਮਤ, ਦਇਆ ਕੀਤੀ, ਖਾਲਸਾ ਪੰਥ ਦੀ ਝੋਲੀ ਵਿੱਚ ਹੋਲਾ ਮਹੱਲਾ ਤਿਉਹਾਰ ਪਾਇਆ। ਇਹ ਸਿੱਖ ਕੌਮ ਦੀ ਆਨ ਤੇ ਸ਼ਾਨ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਤਿਉਹਾਰ ਹੈ।
ਸੰਗਤ ਜੀ, ਇਸੇ ਸਥਾਨ ਸ੍ਰੀ anandpursahib ਵਿਖੇ ਸਤਿਗੁਰਾਂ ਨੇ ਜਿੱਥੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਪ੍ਰਗਟ ਕੀਤਾ ਸੰਗਤ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਾਨੂੰ ਖਾਲਸਾ ਪੰਥ ਵਿੱਚ ਸ਼ਾਮਲ ਕਰਕੇ ਚੜ੍ਹ ਸੋਹਣਾ ਸਰੂਪ ਬਖਸ਼ਿਸ਼ ਕੀਤਾ, ਪੰਜ ਕਕਾਰੀ ਵਰਦੀ ਬਖਸ਼ਿਸ਼ ਕੀਤੀ। ਹੋਲਗੜ੍ਹ ਕਿਲ੍ਹੇ ਵਿੱਚ ਨਾ ਸਤਿਗੁਰੂ ਜੀ ਇੱਕ ਟਿੱਬੀ ਤੇ ਇੱਕ ਜਥੇ ਨੂੰ ਕਾਬਜ ਕਰਦੇ, ਦੂਸਰੇ ਜਥੇ ਨੂੰ ਨੀਚੇ ਰੱਖ ਕੇ ਉਹਨੂੰ ਕਾਬਜ ਹੋਣ ਲਈ ਕਹਿੰਦੇ, ਉਹਨੂੰ ਹੱਲਾ ਬੋਲਣਾ ਕਹਿੰਦੇ ਵੀ ਹੱਲਾ ਬੋਲਣਾ ਉਸ ਤੇ, ਉਹ ਹੱਲਾ ਬੋਲਣ ਨੂੰ ਹੀ ਹੋਲਾ ਮਹੱਲਾ ਕਿਹਾ ਜਾਂਦਾ। ਸੰਗਤ ਜੀ, ਫਿਰ ਜਦੋਂ ਉਸ ਟਿੱਬੀ ਤੇ ਕੋਈ ਕਾਬਜ ਹੋ ਜਾਂਦਾ ਸਿੱਖ, ਫਿਰ ਕਰਦੇ ਸਰੋਪੋ ਦੀ ਬਖਸ਼ਿਸ਼ਾਂ ਕਰਦੇ ਕਿ ਇਹ ਮੇਰੇ ਪਿਆਰੇ ਤੇ ਨਿਆਰੇ ਸਿੱਖ ਹਨ। ਔਰ ਖਾਲਸਾ ਜੋ ਹੈ ਇਹ ਕਿਹੜੇ ਰੰਗ ਨਾਲ ਹੋਲੀ ਖੇਡਦਾ ਸੰਗਤ ਜੀ? ਇਹ ਨਾਮ ਦਾ ਰੰਗ ਇਹਨੂੰ ਰੱਤਿਆ ਹੋਣਾ। ਤਖਤ ਸ੍ਰੀ ਕੇਸਗੜ੍ਹ ਸਾਹਿਬ 13 ਤਰੀਕ ਵਾਲੇ ਦਿਨ ਦੂਸਰੇ ਪੜਾਅ ਦੀ ਆਰੰਭਤਾ ਹੋਵੇਗੀ। ਸ੍ਰੀ ਅਖੰਡ ਪਾਠ ਸਾਹਿਬ ਤਕਰੀਬਨ 9 ਵਜੇ ਆਰੰਭ ਹੋਣਗੇ। ਉਹਨਾਂ ਤੋਂ ਉਪਰੰਤ 3 ਦਿਨ ਲਗਾਤਾਰ 13, 14, 15 ਮਹਾਨ ਗੁਰਮਤਿ ਸਮਾਗਮ ਹੋਣਗੇ, ਜਿਨ੍ਹਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਜਿੱਥੇ ਹਾਜ਼ਰੀਆਂ ਭਰਨਗੇ, ਉੱਥੇ ਪੰਥ ਪ੍ਰਸਿੱਧ ਕੀਰਤਨੀ ਜਥੇ, ਢਾਡੀ ਜਥੇ, 3 ਦਿਨ ਗੱਤਕੇ ਦੇ ਮੁਕਾਬਲੇ ਚੱਲਦੇ ਨੇ। ਉੱਥੇ 15 ਤਰੀਕ ਵਾਲੇ ਦਿਨ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਠੀਕ 12 ਵਜੇ ਮਹੱਲੇ ਦੀ ਆਰੰਭਤਾ ਹੋਵੇਗੀ, ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨਾਂ ਦੀ ਅਗਵਾਈ ਵਿੱਚ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਸੰਤ ਬਾਬਾ ਬਲਬੀਰ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਵਿਧੀ ਚੱਲੀਏ ਔਰ ਹੋਰ ਵੀ ਮਹਾਂਪੁਰਸ਼ ਇਹਨਾਂ ਮਹੱਲੇ ਵਿੱਚ ਹਾਜ਼ਰੀ ਭਰਨਗੇ ਔਰ ਘੋੜਿਆਂ ਤੇ ਸਵਾਰ ਹੋ ਆਪਣੇ ਸ਼ਸਤਰਾਂ ਸਮੇਤ ਮਹੱਲਿਆਂ ਵਿੱਚ ਹਾਜ਼ਰੀ ਭਰਦੇ ਹਨ। ਇਹ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੁੰਦਾ ਹੈ ਔਰ ਮਾਤਾ ਜੀਤੋ ਜੀ ਦੇ ਸਥਾਨ ਅਗੰਮਪੁਰ ਵਿਖੇ ਨਮਸਕਾਰ ਕਰਕੇ ਫਿਰ ਚਰਨ ਗੰਗਾ ਸਟੇਡੀਅਮ 15 ਤਰੀਕ ਵਾਲੇ ਦਿਨ ਚਰਨ ਗੰਗਾ ਸਟੇਡੀਅਮ ਹੈ, ਉੱਥੇ ਘੋੜ ਦੌੜਾਂ ਹੋਣਗੀਆਂ, ਨੇਜੇਬਾਜ਼ੀ ਹੋਵੇਗੀ ਔਰ ਸ਼ਸਤਰ ਵਿੱਦਿਆ ਦੇ ਬੇਅੰਤ ਜੋ ਕੌਤਕ ਹੈ ਉੱਥੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਣਗੇ।
ਕਿੰਨੀ ਕੁ ਤਾਦਾਦ?
ਇਹ ਸਾਡਾ ਜੋੜ ਮੇਲ ਹੈ ਵੀ ਇੱਕ ਦੂਜੇ ਨੂੰ ਮਿਲਣਾ, ਪਿਆਰ ਕਰਨਾ, ਔਰ ਇਹ ਗੁਰਮਤਿ ਸਮਾਗਮ ਹਨ। ਔਰ ਇਹਨਾਂ ਵਿੱਚ ਜਿਹੜੇ ਨੌਜਵਾਨ ਵੀਰ ਆਉਂਦੇ ਹਨ ਉਹ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਹਨ, ਸੋਹਣੇ ਸਜਾ ਕੇ ਲੈ ਕੇ ਆਉਂਦੇ ਹਨ, ਮੋਟਰਸਾਈਕਲਾਂ ਸਜਾ ਕੇ ਲੈ ਕੇ ਆਉਂਦੇ ਹਨ। ਪਰ ਕਿਉਂਕਿ ਹੁੱਲੜਬਾਜ਼ੀ ਜਿਹੜੇ ਤੁਸੀਂ ਗੱਲ ਕੀਤੀ ਹੈ ਕਿ ਹੁੱਲੜਬਾਜ਼ੀ ਜੋ ਨੌਜਵਾਨ ਕਰਦੇ ਹਨ, ਪਰ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਨੇ ਔਰ ਗੁਰਦੁਆਰਾ ਸਾਹਿਬ ਵੱਲੋਂ ਵੀ ਵਿਸ਼ੇਸ਼ ਤੌਰ 'ਤੇ ਬੇਨਤੀਆਂ ਕੀਤੀਆਂ ਗਈਆਂ ਨੇ ਵੀ ਆਪ ਜੀ ਜਦੋਂ ਘਰੋਂ ਤੋਂ ਚੱਲਣਾ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਗਰ ਨੂੰ ਮੁੱਖ ਰੱਖ ਕੇ ਚੱਲਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨ ਨੂੰ ਮੁੱਖ ਰੱਖ ਕੇ ਚੱਲਣਾ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨ ਨੂੰ ਮੁੱਖ ਰੱਖ ਕੇ ਚੱਲਾਂਗੇ ਤਾਂ ਅਸੀਂ ਕੋਈ ਐਸੀ ਹਰਕਤ ਨਹੀਂ ਕਰਾਂਗੇ, ਕਿਉਂਕਿ ਜਦੋਂ ਆਪਾਂ ਗੁਰੂ ਵੱਲ ਤੁਰਦੇ ਹਾਂ, ਭਾਵਨਾ ਨਾਲ ਤੁਰੀਏ, ਸ਼ਰਧਾ ਨਾਲ ਤੁਰੀਏ, ਤਾਂ ਅਸੀਂ ਉਹ ਸ਼ਰਧਾ ਨਾਲ ਕੰਮ ਕਰਾਂਗੇ। ਪਰ ਜੇ ਅਸੀਂ ਉਹ ਚੀਜ਼ ਨਹੀਂ ਮਨ ਵਿੱਚ ਰੱਖਦੇ ਹਾਂ, ਅਸੀਂ ਆਉਂਦੇ ਹੀ ਇਸ ਕਾਰਨ ਕਰਕੇ ਆ। ਫਿਰ ਪਿੱਛੇ ਵੀ ਕਾਫੀ, ਪਿਛਲੇ ਸਾਲ ਵੀ ਇੱਕ ਸਿੰਘ ਦੀ ਮ੍ਰਿਤੂ ਹੋ ਗਈ ਸੀ, ਡੈਥ ਹੋ ਗਈ ਸੀਗੀ। ਤੇ ਆਉਣ ਵਾਲੇ ਸਮੇਂ ਵਿੱਚ ਵੀ ਹੁਣ ਹਦਾਇਤਾਂ ਇਸ ਵਾਰ ਤਾਂ ਪ੍ਰਸ਼ਾਸਨ ਨੇ ਬਹੁਤ ਹੀ ਜ਼ਿਆਦਾ ਸਕੰਜਾ ਕੱਸਿਆ ਵੀ ਕਿਸੇ ਨੂੰ ਵੀ ਸਟੰਟ ਕਰਨ ਦੀ ਆਗਿਆ ਨਹੀਂ ਔਰ ਕਿਸੇ ਨੂੰ ਉੱਚੀ ਡੈਕ ਲਗਾਉਣ ਦੀ ਆਗਿਆ ਨਹੀਂ। ਉੱਥੇ ਸਾਡੇ ਪ੍ਰਬੰਧ ਵੱਲੋਂ ਵੀ ਉਚੇਚੇ ਪੂਰੇ ਪੂਰੇ ਪ੍ਰਬੰਧ ਕੀਤੇ ਗਏ ਨੇ ਵੀ ਇਹ ਨੌਜਵਾਨਾਂ ਨੂੰ ਸਮਝਾਇਆ ਜਾਵੇ, ਕਿਉਂਕਿ ਇਹ ਰੋਕਣਾ, ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਨੂੰ ਰੋਕ ਕੇ ਅਸੀਂ ਜਿੱਦ ਕਰਦੇ ਹਾਂ, ਕੋਈ ਜਿੱਦ ਵਾਲੀ ਗੱਲ ਨਹੀਂ। ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਗੁਰੂ ਮਹਾਰਾਜ ਦੇ ਸਮਾਗਮਾਂ ਵਿੱਚ ਆਏ ਹਾਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ
ਆਇਆ ਆਇਆ ਆ ਲੋਕਾਂ ਨੇ ਇੱਥੇ ਜੋੜਾ ਘਰ ਬਣਾਇਆ ਜੀ, ਆ ਸੇਵਾ ਕਰ ਰਹੇ ਨੇ ਜੀ ਸਾਰੇ ਵੀਰ।
ਲੇਕਿਨ ਫਾਲਤੂ ਪਾਲਣਾ ਦੀ।
ਫਾਈਨਲੀ ਹੁਣ ਜਾ ਕੇ ਪ੍ਰਸ਼ਾਦਾ ਛਕਿਆ। ਸਵੇਰ ਦਾ ਪ੍ਰਸ਼ਾਦਾ ਛਕਿਆ ਦੁਪਹਿਰ ਨੂੰ, ਤੇ ਦੁਪਹਿਰ ਦਾ ਛਕਿਆ ਸ਼ਾਮ ਨੂੰ।
ਗਾੜੀ ਆਈ ਨਹੀਂ ਉਹਦੀ।
ਰਾਤ ਹੋ ਚੁੱਕੀ ਹੈ ਤੇ ਮੈਨੂੰ ਮਤਲਬ ਕਿ ਫੋਰਨਰਸ ਆਏ ਨੇ ਇੱਥੇ ਜਾਪਾਨ ਤੋਂ ਤੇ ਉਹ ਮਿਲੇ ਨੇ ਤੇ ਮੈਂ ਹੁਣ ਦਿਖਾਉਂਦਾ ਉਹਨਾਂ ਨੂੰ। Hey Jin, yeah bro, ਤੇ ਹਰ ਸਾਲ ਮਿਲਦੇ। So did you feel good here ਨਾ?
Yeah.
Yeah, also safe.
Also safe.
Yeah, ਤੇ ਕੱਲ੍ਹ ਇਹਦੇ ਨਾਲ ਵਲੌਗ ਜ਼ਰੂਰ ਆਊਗਾ। So say hi to my audience.
Hi.
<laughs> Okay.
From Japan.
Yeah.
Waving my hand.
<laughs> ਹਾਂਜੀ, ਇਸ ਵੀਡੀਓ ਦਾ ਕਰਦੇ ਐਂਡ ਇੱਥੇ ਤੇ ਹੁਣ ਨੈਕਸਟ ਵਲੌਗ ਕੱਲ੍ਹ ਨੂੰ ਸਟਾਰਟ ਕਰਾਂਗਾ ਤੇ ਤੁਹਾਡੇ ਮੂਹਰੇ ਵੀਡੀਓ ਲੈ ਕੇ ਆਵਾਂਗਾ। ਤੇ ਹਲੇ ਹੁਣ ਜਾ ਕੇ 9, 10, 8 ਦੀ ਜਿਹੜੀ 8 ਦੀ ਵੀਡੀਓ ਸੀਗੀ ਉਹਦੀ ਐਡਿਟ ਕਰਨੀ ਹੋਈ ਹੈ ਤੇ 9, 10 ਦੀ ਐਡੀਟਿੰਗ ਕਰਨੀ 2 ਦਿਨ ਦੀ, 9, 10 ਦੀ ਕਰ ਲੈਣੀ ਹੈ ਤੇ ਫਿਰ 11, 12 ਦੀ ਵੀ ਅਗਲੇ ਦਿਨ ਇਕੱਠੀ ਕਰਾਂਗਾ। ਤੇ ਇਸ ਵਕਤ ਵੱਜਣ ਟਾਈਮ, ਇਸ ਵਕਤ ਟਾਈਮ ਹੋ ਰਿਹਾ ਜੀ 11। ਤੇ ਤੁਸੀਂ ਲਾਈਕ ਕਰ ਦਿਓ ਵੀਡੀਓ ਨੂੰ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ।